ਮੈਨੂੰ ਘਰੋਂ ਕੱਢਿਆ ਜਾਂਦਾ ਆ, ਮੈਨੂੰ ਦੇ ਪਿੱਛੇ ਮੈਂ ਕੋਈ ਸਟੈਪ ਆਊਟ ਕਰਦੀ ਆ, ਪੁਲਿਸ ਥਾਣੇ ਜਾਂਦੀ ਆ, ਪੁਲਿਸ ਜਾਂਦੀ ਆ ਤੇ ਫਿਰ ਮੈਨੂੰ ਘਰੇ ਵੜਨ ਨਹੀਂ ਦਿੰਦੇ। ਤੇ ਬਾਹਰ ਵੀ ਮੈਂ ਜਦੋਂ ਇਹਨੂੰ ਉਦੋਂ ਉਸ ਜਨਾਨੀ ਦੇ ਨਾਲ ਫੜਿਆ ਸੀ, ਜਿਹਦੇ ਦੋ ਤਿੰਨ ਬੱਚੇ ਨੇ ਤੇ ਉਹਨੂੰ ਉਹਨੂੰ ਪਾਲਦਾ ਆ, ਉਹਦੇ ਨਾਲ ਹੀ ਰਹਿੰਦਾ ਆ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਅੱਜ ਜੱਸੜ ਪਿੰਡ ਦੇ ਵਿੱਚ ਲੁਧਿਆਣੇ ਜ਼ਿਲ੍ਹੇ 'ਚ ਖੜੇ ਹਾਂ। ਹਾਂ ਭਾਈ, ਕੀ ਨਾਮ ਹੈ?
ਇੰਦਰਜੀਤ ਕੌਰ।
ਇੰਦਰਜੀਤ ਕੌਰ। ਕੀ ਮਸਲਾ ਹੈ ਭਾਈ ਆਪਣਾ?
ਮੇਰੇ ਹਸਬੰਡ ਨੇ ਦਾ ਬਾਹਰ ਕਿਸੇ ਦੇ ਨਾਲ ਰਿਲੇਸ਼ਨ ਆ। ਮੈਂ ਮੈਂ ਬਹੁਤ ਟਾਈਮ ਤੋਂ ਮੈਂ ਦੁਖੀ ਹਾਂ, ਤੇਰਾਂ ਸਾਲ ਹੋ ਗਏ ਮੇਰੀ ਮੈਰਿਜ ਨੂੰ ਤੇ ਮੈਂ ਆਪਣੇ ਘਰ ਸਹੁਰੇ ਪਰਿਵਾਰ ਵਿੱਚ ਹੀ ਮੈਂ ਸਟੇ ਲੈ ਕੇ ਰਹਿ ਰਹੀ ਹਾਂ। ਉਹਦੇ ਬਾਵਜੂਦ ਵੀ ਮੇਰੇ ਨਾਲ ਬਹੁਤ ਅੱਤਿਆਚਾਰ ਕੀਤੇ ਜਾਂਦੇ ਆ, ਮੈਨੂੰ ਘਰੋਂ ਕੱਢਿਆ ਜਾਂਦਾ ਆ। ਮੈਨੂੰ ਜੇ ਕੋਈ ਮੈਂ ਉਹਦੇ ਪਿੱਛੇ ਲ- ਘਰ 'ਚ ਲੜਾਈ ਹੁੰਦੀ ਆ, ਕੁਝ ਹੁੰਦਾ ਆ, ਉਹਦੇ ਪਿੱਛੇ ਮੈਂ ਕੋਈ ਸਟੈਪ ਆਊਟ ਕਰਦੀ ਆ ਤੇ ਜਾਂ ਪੁਲਿਸ ਥਾਣੇ ਜਾਂਦੀ ਆ, ਪੁਲਿਸ ਜਾਂਦੀ ਆ ਤੇ ਫਿਰ ਮੈਨੂੰ ਘਰੇ ਵੜਨ ਨਹੀਂ ਦਿੰਦੇ। ਤੇ ਪਿਛਲੇ ਵਾਰ ਵੀ ਮੈਂ ਜਦੋਂ ਇਹਨੂੰ ਉਦੋਂ ਉਸ ਜਨਾਨੀ ਦੇ ਨਾਲ ਫੜਿਆ ਸੀ, ਜਿਹਦੇ ਦੋ ਤਿੰਨ ਬੱਚੇ ਨੇ ਤੇ ਉਹਨੂੰ ਉਹਨੂੰ ਪਾਲਦਾ ਆ, ਉਹਦੇ ਨਾਲ ਹੀ ਰਹਿੰਦਾ ਆ। ਅੱਠ ਮਹੀਨੇ ਬਾਅਦ ਜਦੋਂ ਇਹ ਘਰੇ ਵਾਪਸ ਹੁਣ ਆਇਆ, ਜਦ ਮਾਤਾ ਜੀ ਬਿਮਾਰ ਹੋ ਗਏ ਸੀ ਇਹਨਾਂ ਦੇ, ਉਹ ਤੋਂ ਬਾਅਦ ਇਹ ਘਰੇ ਆਏ ਆ। ਉਹ ਤੋਂ ਘਰੇ ਆਉਣ ਤੋਂ ਬਾਅਦ ਹੁਣ ਮੈਨੂੰ ਕੋਰਟ ਤੋਂ ਜਿਵੇਂ ਉਹਨਾਂ ਨੇ ਮੈਨੂੰ ਆਰਡਰ ਹੋ ਗਿਆ ਵੀ ਇਹਨੂੰ ਕੇਸ ਵੀ ਪੈਸੇ ਖਰਚੇ ਦਿੱਤਾ ਜਾਵੇ ਇਹਨੂੰ, ਤੇ ਖਰਚਾ ਮੈਨੂੰ ਮਿਲਣ ਲੱਗ ਗਿਆ ਸੀ। ਬਟ ਮੈਂ ਫੇਰ ਵੀ ਇਹ ਸੋਚਿਆ ਕਿ ਚਲੋ ਘਰੇ ਮੇਰੇ ਬਜ਼ੁਰਗ ਬਿਮਾਰ ਆ, ਵੀ ਜੇ ਏਦਾਂ ਹੀ ਸਾਰਾ ਸੌਟ ਰਹਿੰਦਾ ਆ ਕੰਮ ਤੇ ਮੈਨੂੰ ਕੀ ਲੋੜ ਪਈ ਆ ਕੁਛ ਕਰਨ ਦੀ, ਵੀ ਆ ਨਹੀਂ ਕਰਦੀ, ਵੀ ਜੇ ਬੰਦਾ ਬਣ ਗਿਆ ਸਹੀ ਆ, ਸਾਰਾ ਕੁਝ ਚੱਲਦਾ ਆ, ਵੀ ਚਲੋ ਕੋਈ ਨਹੀਂ। ਲੇਕਿਨ ਪਰ ਮੈਨੂੰ ਇਨ- ਜਿੱਥੇ ਤੱਕ ਮੈਨੂੰ ਇਹ ਫੀਲ ਆਉਂਦੀ ਉਹਨਾਂ ਦੇ ਘਰ 'ਚ ਰਹਿ ਕੇ ਕਿ ਮੇਰੇ ਨਾਲ ਖੇਲ ਕੀ- ਖੇਲ ਖੇਲੇ ਜਾਂਦੇ ਨੇ। ਤੇ ਜੋ ਜਿਹੜੇ ਮੇਰਾ ਸਹੁਰਾ ਸਾਹਿਬ ਆ ਅਮਰਜੀਤ ਪ੍ਰਧਾਨ ਕਹਿੰਦੇ ਨੇ, ਪੱਚੀ ਸਾਲ ਉਹਨਾਂ ਨੇ ਪ੍ਰਧਾਨਗੀ ਕੀਤੀ ਆ, ਲੇਕਿਨ ਉਹਨਾਂ ਕੋਲ ਆਪਣੇ ਪੁੱਤ ਨੋ ਪੁੱਤ ਦਾ ਇੱਕ ਕੇਸ ਸੋਲਵ ਨਹੀਂ ਹੋਇਆ। ਮੈਨੂੰ ਨਹੀਂ ਪਤਾ ਵੀ ਪੱਚੀ ਸਾਲ ਇਹਨਾਂ ਨੇ ਪ੍ਰਧਾਨਗੀ, ਜਿਵੇਂ ਲੋਕਾਂ ਦੇ ਪ੍ਰਧਾਨ ਤਾਂ ਕਾਹਦੇ ਰਹੇ ਆ, ਦੋ ਨੰਬਰ ਦਾ ਹੀ ਕੰਮ ਕਰਦੇ ਸੀ।
ਕਾਹਦਾ ਪ੍ਰਧਾਨ ਰਿਹਾ?
ਦੋ ਨੰਬਰ ਦੀ ਇਹਨਾਂ ਦੀ ਪ੍ਰਾਪਰਟੀ ਆ, ਜਿੰਨਾ ਕੁ ਬਚਿਆ ਕਹਿੰਦੇ ਹੱਕ ਹਲਾਲ ਦਾ ਖਾਓ ਤਾਂ ਹੱਕ ਹਲਾਲ ਦਾ ਹੀ ਰਹਿੰਦਾ ਹੁੰਦਾ, ਬਾਕੀ ਸਾਰਾ ਉੱਜੜ ਉੱਜੜ ਜਾਂਦਾ ਆ। ਇਹ
ਤੇਰੇ ਜਿਹੜਾ ਤੇਰਾ ਘਰ ਦੇ ਨੇ, ਤੁਹਾਡੇ ਇਕੱਲੇ ਹੀ ਭਾਈ ਹੈਗਾ?
ਨਹੀਂ, ਇਹ ਦੋ ਭਰਾ ਨੇ, ਇੱਕ ਭੈਣ ਹੈ ਇਹਨਾਂ ਦੀ। ਇਹ ਸਰਬ ਕਹਿੰਦੇ ਇ- ਇੱਕੋ ਹੀ ਥਾਲੀ ਦੇ ਚੱਟੇ ਬੱਟੇ ਨੇ, ਬਸ ਉਹ ਨੇ। ਇਹ ਸਿਰਫ ਮੈਂ ਬ- ਮਤਲਬ ਕਿ ਯੂਪੀ ਤੋਂ ਆ, ਮੇਰਾ ਇੱਥੇ ਪਿੱਛੇ ਜੇ ਸਿਰਫ ਮੇਰੀਆਂ ਭੈਣਾਂ ਦੋ ਆ, ਜੇ ਮੇਰੇ ਪਿੱਛੇ ਉਹ ਖੜਦੀਆਂ ਕਿਤੇ ਸਰਕਾਰੀ ਦਬਾਏ ਜਾਂਦੀਆਂ ਆ, ਮੈਨੂੰ ਕੋਈ ਸਹੀ ਸਪੋਰਟ ਦੀ ਲੋੜ ਪੈਂਦੀ ਆ, ਮੇਰੇ ਨਾਲ ਉਹ ਜਾਂਦੀਆਂ ਆ ਤੇ ਉਹਨਾਂ ਨੂੰ ਗਲਤ ਮੇ- ਗਲਤ ਕਹਿੰਦੇ ਨੇ ਵੀ ਇਹਨੇ ਇਹਦੇ ਜੀਜੇ ਇਹਦੇ ਨਾਲ ਗਲਤ ਆ, ਇਹ ਇਹ ਆ ਇਹ ਆ, ਮੈਨੂੰ ਇੱਦਾਂ ਜਾ ਕੇ ਮਤਲਬ ਕਿ ਹਰਾਸ ਕਰਦੇ, ਕਿਉਂਕਿ ਉਹਨਾਂ ਦਾ ਖੁਦ ਦਾ।
ਤੁਹਾਡੇ ਤੁਹਾਡੇ ਕਈ ਬੱਚੇ ਨੇ?
ਮੇਰਾ ਇੱਕ ਬੇਟਾ ਦਸ ਸਾਲਾਂ ਦਾ ਮੇਰੇ ਨਾਲ ਆ, ਹਾਂਜੀ।
ਉਹ ਤੁਹਾਡੇ ਨਾਲ ਹੈ? ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਮੈਂ ਸਟੇ ਲੈ ਕੇ ਆਪਣੇ ਸਹੁਰੇ ਪਰਿਵਾਰ 'ਚ ਹੀ ਰਹਿ ਰਹੀ ਹਾਂ। ਛੇ ਸਾਲਾਂ ਤੋਂ ਮੇਰਾ ਕੇਸ ਚੱਲਦਾ ਪਿਆ ਆ।
ਅੱਛਾ, ਜਿਹੜਾ ਤੁਹਾਡਾ ਪਤੀ ਰਹਿੰਦਾ ਉਹ ਲੇਡੀਜ਼ ਕਿੱਥੋਂ ਦੀ ਹੈ?
ਉਹ ਲੇਡੀਜ਼ ਆਪਣੇ ਸਾਢੇ ਦਸ ਸਾਢੇ ਦਸ ਨੰਬਰ ਗਲੀ ਹੈ, ਜਿੱਥੇ ਆਪਣੇ ਜਰਨੈਲ ਪ੍ਰਧਾਨ ਵਾਲੀ ਗਲੀ ਦੇ ਵਿੱਚ, ਜਿੱਥੇ ਆਪਣੇ ਮੇਅਰ ਰਹਿੰਦੇ, ਬਿਲਕੁਲ ਨਜ਼ਦੀਕ ਹੀ ਹੈ।
ਕੋਲ ਹੀ ਹੈ, ਯਾਨੀ ਨਜ਼ਦੀਕ ਹੀ ਹੈ।
ਤੇ ਉਹ ਕਿਰਾਏ ਤੇ ਰਹਿੰਦੀ ਆ, ਬਟ ਉਹ ਆਪਣੇ ਮਾਪਿਓ ਦੇ ਘਰ ਆਉਣਾ ਜਾਣਾ ਉਹਦਾ, ਦੋ ਤਿੰਨ ਥਾਂ ਡਿਵੋਰਸੀ ਹੈ, ਲੇਕਿਨ ਉਹ ਕੁੜੀ ਸਹੀ ਨਹੀਂ ਹੈ ਕਰੈਕਟਰ ਵਜੋਂ, ਉਹ ਕਰੈਕਟਰ ਦੀ ਕੁੜੀ ਗਲਤ ਆ।
ਉਹਦੇ ਕਈ ਬੱਚੇ ਨੇ?
ਇਹਨੇ ਪਤਾ ਨਹੀਂ ਇਹਨੂੰ ਫਸਾਇਆ ਆ ਕਿ ਇਹ ਆਪ ਫਸਿਆ ਜਾਂ ਇਹਨਾਂ ਦੀ ਪਹਿਲੇ ਲਿੰਕ ਅਪ ਸੀ ਜਾਂ ਇਹ ਪਹਿਲੇ ਇਹਨੇ ਰੱਖੀ ਹੋਈ ਸੀ ਜਾਂ ਮੈਂ ਵਿਆਹ ਤੋਂ ਪਹਿਲੇ ਦਾ, ਮੈਨੂੰ ਇਹਨਾਂ ਦੀ ਕੋਈ ਸਟੋਰੀ ਪਤਾ ਨਹੀਂ ਆ। ਜਿੱਥੇ ਤੱਕ ਮੈਂ ਹੁਣ ਇਹਨੂੰ ਜੋ ਪੁੱਛਦੀ ਆ, ਕੋਈ ਗੱਲਾਂ ਪੁ- ਕਹਿੰਦੀ, ਜਦੋਂ ਇਹਨੂੰ ਮੈਂ ਫੜ ਲਿਆ ਹੁਣ ਉਹਦੇ ਨਾਲ, ਉਹ ਮੈਨੂੰ ਕ- ਕਹਿੰਦਾ ਕਿ ਮੇਰਾ ਉਹਦੇ ਨਾਲ ਕੁਛ ਨਹੀਂ, ਇੰਨੇ ਸਾਲਾਂ ਤੋਂ ਮੈਨੂੰ ਕਹਿੰਦਾ ਮੇਰਾ ਕੁਛ ਨਹੀਂ, ਤੂੰ ਤੈਨੂੰ ਤੇਰਾ ਘਰ ਲੋਕ ਘਰ ਉਜਾੜਦੇ ਆ, ਤੈਨੂੰ ਤੇਰਾ ਤੇਰਾ ਤੈਨੂੰ ਗਲਤ ਫਹਿਮੀ ਆ ਇਹਦੀ ਉਹਦੀ ਆ। ਹੁਣ ਤਾਂ ਮੈਂ ਉਹਨੂੰ ਉੱਤੋਂ ਫੜ ਕੇ ਉਹਦੀ ਗਲਤ ਫਹਿਮੀ ਦੂਰ ਕਰਤੀ। ਹੁਣ ਇਹਨਾਂ ਦੇ ਮਾਂ ਪਿਓ।
ਅੱਛਾ, ਉੱਪਰ ਫੜ ਲਿਆ ਤੁਸੀਂ?
ਹਾਂਜੀ, ਮੈਂ ਘਰੇ ਮੈਂ ਦੋ ਆਪਣੇ ਅਮ, ਪਿਛਲੀ ਮਹੀਨੇ ਮਾਰਚ ਦੇ ਮਹੀਨੇ ਅਠਾਰਾਂ ਤਰੀਕ ਨੂੰ ਉਹਨਾਂ ਨੂੰ ਫੜਿਆ ਸੀ, ਜੋ ਕਿ ਉਹਦੇ ਮੇਰੇ ਕੋਲ ਵੀਡੀਓ ਪ੍ਰੂਫ ਸਾਰਾ ਕੁਝ ਹੈਗਾ ਆ। ਇੱਥੇ ਕੀ ਨਾ ਤਾਂ ਪੁਲਿਸ ਵਾਲੇ ਕੋਈ ਕੁਝ ਕਰਦੇ, ਜਿੱਥੇ ਜਾਂਦਾ ਉੱਥੇ ਚੜਾਵਾ ਚੜਾ ਦਿੰਦਾ, ਨਾ ਵਕੀਲ ਨਾ ਜੱਜ, ਕੋਈ ਕੋਈ ਕੰਮ ਨਹੀਂ ਕਰ ਰਿਹਾ। ਮੈਂ ਛੇ ਸਾਲਾਂ ਤੋਂ ਇੱਦਾਂ ਹੀ ਰੁਲਦੀ ਫਿਰਦੀ ਹਾਂ। ਮੈਂ ਆਪਣਾ ਹੁਣ ਮੈਂ ਆਪਣੇ ਬੱਚੇ ਦੇ ਸੰਸਕਾਰ ਤਾਂ ਨਹੀਂ ਖਰਾਬ ਕਰ ਸਕਦੀ ਇਸਦੇ ਘਰ, ਇਹਨਾਂ ਦੇ ਘਰ ਰਹਿ ਕੇ। ਜੇ ਇੱਕ ਪਰਿਵਾਰ ਦੇ ਵਿੱਚ ਮੈਂਬਰ ਖਰਾਬ ਆ, ਤੁਹਾਡਾ ਮੁੰਡਾ ਖਰਾਬ ਆ, ਕਮ ਸੇ ਕਮ ਤੁਹਾਡੀ ਨੂੰਹ ਤੁਹਾਡੀ ਰੋਟੀ ਪਾਣੀ ਕਰਦੀ ਆ, ਤੁਹਾਨੂੰ ਤੁਹਾਡੀ ਸੇਵਾ ਪਾਣੀ ਕਰਦੀ ਆ, ਤੁਹਾਡੇ ਨਾਲ ਰਹਿ ਰਹੀ ਆ ਘਰ ਦੇ ਵਿੱਚ, ਨਾ ਉਹ ਜੋਬ ਕਰ ਰਹੀ ਨਾ ਕੁਛ ਕਰ ਰਹੀ ਆ। ਮੈਂ ਪੜ੍ਹੀ ਲਿਖੀ ਆ, ਮੈਂ ਐਮ ਏ ਪੜ੍ਹੀ ਹੋਈ ਆ, ਮੈਂ ਜੋਬ ਕਰਕੇ ਆਪਣਾ ਬੱਚਾ ਪਾਲ ਸਕਦੀ ਆ, ਬਟ ਮੈਂ ਸੋਚਦੀ ਕਿ ਮੈਨੂੰ ਵੀ ਗੁਰੂ ਦਾ ਬਾਣਾ ਪਾਇਆ ਹੈਗਾ, ਸਾਡੇ ਮਾਪੇ ਦੇ ਸੰਸਕਾਰ ਇਦਾਂ ਦੇ ਨਹੀਂ ਆ ਕਿ ਅਸੀਂ ਜਾ ਕੇ ਆਪਣੇ ਬਜ਼ੁਰਗਾਂ ਦੀ ਸੇਵਾ ਨਾ ਕਰੀਏ, ਕਿਉਂਕਿ ਸਹੁਰਾ ਮੇਰਾ ਅਪੰਗ ਹੈ ਤੇ ਸ- ਹੁਣ ਸੱਸ ਮੇਰੀ ਬਿਲਕੁਲ।
ਅੱਛਾ, ਸੱਸ ਸਹੁਰਾ ਤੇਰੇ ਨਾਲ ਨੇ?
ਮੈਂ ਉਹਨਾਂ ਦੇ ਘਰ 'ਚ ਰਹਿ ਰਹੀ ਹਾਂ, ਬਟ ਜਿੱਦਾਂ ਕਹਿ ਦਿੰਦੇ ਆ ਕਿ ਵੀ ਉਹ ਅੰਦਰੋਂ ਤਾਂ ਆਪਣੇ ਪੁੱਤ ਦੇ ਨੇ, ਕਿਉਂਕਿ ਉਹ ਆਪਣੇ ਪੁੱਤ ਦੇ ਹੀ ਆ, ਮੇਰੇ ਨਹੀਂ।
ਅੱਛਾ, ਜਿਹੜੀ ਲੇਡੀ ਨਾਲ ਉਹ ਲ- ਰਹਿ ਰਿਹਾ ਹੈਗਾ, ਤਾਂ ਜਾਨੀ ਕਿ ਵੀ ਉਹਨਾਂ ਨੂੰ ਪਤਾ ਹੈ, ਜਾਨੀ ਕਿ ਬੱਚੇ ਕਹੇ ਨੇ ਉਹਦੇ, ਉਹ ਕੁਮਾਰੀ ਹੈਗੀ?
ਸਭ ਪਤਾ ਆ। ਉਹਦੇ ਬੱਚੇ ਤਿੰਨ ਨੇ, ਦੋ ਮੁੰਡਾ ਇੱਕ ਕੁੜੀ। ਜਿਵੇਂ ਮੈਂ ਆਈ ਆ ਤੇ ਮੈਨੂੰ ਮੈਨੂੰ ਮੈਂ ਗੁਰੂ ਸਿੱਖ ਪਰਿਵਾਰ ਦੀ ਆ, ਤਾਂ ਮੈਨੂੰ ਮੈਂ ਵਿਰੋਧ ਕੀਤਾ ਸੀਗਾ ਕਿ ਮੈਂ ਦੇਵੀ ਦੇਵਤਿਆਂ ਨੂੰ ਤੁਸੀਂ ਮੰਨਦੇ ਆ, ਕੰਜਕਾਂ ਪੂਜਦੇ ਆ, ਮੈਂ ਕੰਜਕਾਂ ਮੰਦਰ ਮਸਜਿਦਾਂ ਜਾਣ ਵਾਲੀ ਹੈ ਨਹੀਂ ਆ। ਤੁਸੀਂ ਹਰ ਧਰਮ ਨੂੰ ਪੂਜਦੇ ਆ। ਇਹ ਮਤਲਬ ਕਿ ਮੈਂ ਗੁਰਸਿੱਖ ਫੈਮਿਲੀ ਤੋਂ ਆ, ਇਹ ਮਤਲਬ ਅ, ਜਿਵੇਂ
ਤੁਸੀਂ ਪਤਾ ਮੇਨ ਮੇਨ ਵਿਚਾਰ ਰੱਖੋ, ਇਹ ਤੇ ਰੱਖੋ ਨਾ।
ਹਾਂਜੀ
ਤੁਸੀਂ ਮੇਨ ਮੇਨ ਰੱਖੋ, ਆ ਤਾਂ ਕੱਟ ਦੋ।
ਹੂੰ, ਉਹ ਤਾਂ ਕਰ ਲਾਂਗੇ ਆਪਾਂ ਸੈਟਿੰਗ। ਨਾ ਇਹ ਆਪਣਾ ਮੰਨ ਲਓ, ਹਾਂ, ਕਿੰਨਾ ਟਾਈਮ ਹੋ ਗਿਆ ਹੁਣ?
ਮੋਟੇ ਮੋਟੇ ਰੱਖੋ ਕਿ ਉਹਦਾ ਹੱਕ ਨਹੀਂ ਬਣਦਾ, ਮੇਰਾ ਹੱਕ ਬਣਦਾ, ਮੈਂ ਪਹਿਲੀ ਵਾਈਫ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸੇ ਤਰ੍ਹਾਂ ਤੇਰੇ ਪਤੀ ਨੂੰ ਕਿੰਨਾ ਟਾਈਮ ਹੋ ਗਿਆ?
ਤੇਰਾਂ ਸਾਲ ਤੋਂ ਮਤਲਬ ਕਿ ਮੇਰੇ ਮੇਰੇ ਝੂਠ ਬੋਲ ਬੋਲ ਕੇ ਮੇਰੇ ਨਾਲ ਉਹ ਕਰਾ, ਇੱਕ ਤਰੀਕੇ ਦੇ ਨਾਲ ਉਹ ਮੇਰੇ ਨਾਲ ਰਹਿ ਕੇ ਮੈਨੂੰ ਇਹ ਵੀ ਦਿਖਾ ਰਿਹਾ ਕਿ ਤੂੰ ਮੇਰੀ ਵਾਈਫ ਆ, ਸਾਰਾ ਕੁਝ ਠੀਕ ਆ, ਮੈਂ ਤੇਰਾ ਆ, ਮੈਂ ਤੇ ਇੱਥੇ ਹੀ ਰਹਿਣਾ ਆ। ਏਦਾਂ ਨਹੀਂ ਹੁੰਦਾ ਕਿ ਮੈਨੂੰ ਸੌਦਾ ਦੇ ਦੇਵੇ, ਮੈਂ ਰੋਟੀ ਬਣਾ ਕੇ ਖਾ ਰਹੀ ਆ ਤਾਂ ਮੈਂ ਅਪੰਗਾ ਵਾਂਗੂ ਮੰਜੇ ਤੇ ਪਈ ਆ, ਜਾਂ ਤੂੰ ਬਾਰਾਂ ਵਜੇ ਆਵੇਂ, ਮੈਂ ਤੈਨੂੰ ਪੁੱਛ ਨਹੀਂ ਸਕਦੀ। ਕੋਈ ਵੀ ਕੰਮ ਹੁੰਦਾ ਮੈਂ ਉਹਨੂੰ ਪੁੱਛਦੀ ਆ ਕਿ ਵੀ ਤੁਸੀਂ ਅੱਜ ਰਾਤ ਕਿਤੇ ਬਾਹਰ ਮਨ ਹੋਊਗਾ ਫੋਨ ਚੱਕ ਕੇ ਕਰਨਾ ਨਹੀਂ ਕਰਨਾ, ਵੀ ਮੈਂ ਰਾਤ ਬਾਹਰ ਆ, ਹਾਂ ਮੇਰਾ ਕੰਮ ਸੀ, ਮੈਂ ਫੈਕਟਰੀ ਦੇ ਵਿੱਚ ਮੇਰਾ ਕੰਮ ਸੀ, ਅੱਜ ਮੇਰੀ ਨਾਈਟ ਲੱਗਣੀ ਸੀ।
ਕੰਮ ਕਾਹਦੇਗਾ?
ਸੀਐਨਸੀ ਮਸ਼ੀਨਾਂ ਟੂਲਿੰਗ ਦਾ ਕੋਈ ਕੰਮ, ਮੈਨੂੰ ਕੰਮ ਧੰਦਾ ਵੀ ਤੇਰਾਂ ਸਾਲਾਂ ਤੋਂ ਮੈਨੂੰ ਨਹੀਂ ਪਤਾ ਉਹ ਕੀ ਕਮਾ ਰਿਹਾ, ਕੀ ਖਾ ਰਿਹਾ, ਉਹਦੇ ਪੈਸੇ ਕਿੱਥੇ ਜਾਂਦੇ ਕਿੱਥੇ ਨਹੀਂ। ਮਾਂ-ਬਾਪ ਵੀ ਇਹੀ ਰੋਂਦੇ ਨੇ ਤੇ ਮੈਂ ਵੀ ਇਹੀ ਰੋਂਦੀ ਹਾਂ। ਉਹ ਕਹਿੰਦੇ ਸਾਨੂੰ ਨਹੀਂ ਦਿੰਦੇ, ਮੈਂ ਕਹਿੰਦੀ ਮੈਨੂੰ ਨਹੀਂ ਦਿੰਦਾ ਪੈਸਾ ਪੈਸਾ।
ਤੁਹਾਨੂੰ ਖਰਚਾ ਜਮ- ਬਿਲ- ਬਿਲਕੁਲ ਨਹੀਂ ਦਿੰਦਾ?
ਮੇਰੇ ਮਾਂ ਪਿਓ ਅੱਜ ਤੱਕ ਹੁਣ ਤੱਕ ਜਦੋਂ ਤੋਂ ਕੇਸ ਲੱਗਿਆ ਆ ਤਾਂ ਉਦੋਂ ਕੇਸ ਲੱਗਣ ਕਰਕੇ ਖਿੱਚ ਕੁੱਟ ਕੇ ਇਹਨੇ ਬਿਲਕੁਲ ਵੀ ਹਟ ਗਿਆ ਸੀਗਾ ਵੀ ਮੇਰਾ ਖਰਚਾ ਬਿਲਕੁਲ ਬੰਦ ਕਰ। ਮੇਰੇ ਮਾਂ ਪਿਓ ਹਰ ਮਹੀਨੇ ਮੈਨੂੰ ਮੇਰੇ ਪਾਪਾ ਮਤਲਬ ਕਿ ਮੇਰੇ ਅਕਾਊਂਟ ਟ੍ਰਾਂਸਫਰ ਕਰਦੇ ਸੀ ਵੀ ਦਸ ਬਾਰਾਂ ਹਜ਼ਾਰ ਰੁਪਈਆ ਮੈਨੂੰ ਪਾਉਂਦੇ ਸੀਗੇ ਉਹਦੇ ਕੋਲ।
ਅੱਛਾ, ਤੇਰੇ ਮੰਮੀ ਡੈਡੀ ਇਹ ਭੇਜਦੇ ਨੇ ਪੈਸੇ ਖਰਚਾ?
ਹਾਂਜੀ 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 ਹਾਂਜੀ।
ਇਹ ਹੁਣ ਵੀ ਨਹੀਂ ਦੇ ਰਿਹਾ?
ਨਹੀਂ, ਹੁਣ ਇਹ ਤਾਂ ਦੇਣ ਲੱਗ ਗਿਆ ਜਦੋਂ ਤੋਂ ਮੰਮੀ ਇਹਨਾਂ ਦੀ ਬਾਰਾਂ ਫਰਵਰੀ ਤੋਂ ਘਰ ਆਏ ਆ। ਇਹ ਕਿਡਨੀ ਫੇਲੀਅਰ ਹੈ ਤੇ ਸਾਸੂ ਮਾਂ, ਉਹਦੇ ਕਰਕੇ ਇਹ ਹੁਣ ਮੈਨੂੰ ਦੇਣ ਲੱਗ ਗਏ ਪੈਸੇ ਕਿ ਵੀ ਚੱਲ ਇਹ ਕੋਰਟ ਦੇ ਵਿੱਚ ਮੈਂ ਪ੍ਰੂਫ ਪੇਸ਼ ਕਰੂੰਗਾ। ਇੱਕ ਰੁਪਈਆ ਹੱਥ ਤੇ ਨਹੀਂ ਰੱਖਦੇ ਹੈਗੇ ਮੇਰੇ, ਜਿੰਨਾ ਪਾਉਂਦੇ ਆ ਉਹ ਵੀ ਪ੍ਰੂਫ ਖਰਾਬ ਬਣਾਉਂਦੇ ਆ ਵੀ ਮੈਂ ਕੋਰਟ ਵਿੱਚ ਪੇਸ਼ ਕਰੂੰਗਾ, ਦੇਖੋ ਇਹਦੇ ਪ੍ਰੂਫ ਆ ਵੀ ਇਹਨੂੰ ਮੈਂ ਸਾਰਾ ਖਰਚਾ ਦਿੰਦੇ, ਇਹਦੇ ਬਾਵਜੂਦ ਵੀ ਇਹਨੇ ਕੋਰਟ ਕੇਸ ਲਾਇਆ ਹੋਇਆ, ਮੇਰਾ ਕੇਸ ਖਰਾਬ ਕਰਨਾ ਚਾਹੁੰਦੇ ਆ।
ਇਹ ਜਿਵੇਂ ਹੁਣ ਮੰਨ ਲਓ ਤੁਸੀਂ ਆਏ ਹੋ ਅੱਜ, ਪਤਾ ਹੈ ਤੇਰੇ ਪਤੀ ਨੂੰ ਵੀ ਬਾਬਿਆਂ ਲਵੇ ਗਏ ਨੇ, ਸਿੰਘ ਫੌਜਾਂ ਕੋਲੇ ਗਈ ਹੈਗੀ?
ਨਹੀਂ, ਮੈਂ ਇਦਾਂ ਦਾ ਕੁਝ ਡਿਸਕਸ਼ਨ ਨਹੀਂ ਕੀਤਾ। ਮੈਨੂੰ ਪਤਾ ਉਸ ਤੋਂ ਪਹਿਲੇ ਹੀ ਇਹ ਸਾਰਾ ਕੁਝ ਕਰਦੇ। ਹੁਣ ਵੀ ਤੁਸੀਂ ਜੇ ਮੈਂ ਦੱਸੂਗੀ, ਇਹ ਵੀਡੀਓ ਦੇਖਣਗੇ, ਉਹਦੇ ਬਾਵਜੂਦ ਵੀ ਇਹ ਮੇਰੇ ਖਿਲਾਫ ਬਹੁਤ ਕੁਝ ਗੰਦ ਬੋਲਣਗੇ, ਕਿਉਂਕਿ ਉਹਨੂੰ ਪਤਾ ਹੈ ਮੇਰਾ ਸਾਡਾ ਮੁੰਡਾ ਗਲਤ ਹੈ, ਗਲਤ ਗਲਤ ਫੜਿਆ ਗਿਆ ਆ। ਉਹਦੇ ਬਾਵਜੂਦ ਵੀ ਇਹ ਸੱਚ ਦਾ ਹਾ- ਸਾਥ ਨਾ ਦੇਣ ਦਿੰਦੇ ਹੋਏ ਆਪਣੇ ਪੁੱਤ ਦਾ ਸਾਥ ਦਿੰਦੇ ਆ। ਬਲਕਿ ਉਹ ਕੁੜੀ, ਉਹਦੇ ਕੁੜੀ ਦੇ ਮਾਪੇ ਸਿਰਫ ਐਲ ਬਣਿਆ ਸਾਡੇ ਘਰ ਦਾ, ਇੰਨੀ ਕੁ ਦੂਰੀ ਆ। ਜੇ ਤੁਸੀਂ ਮੇਰੇ ਪਿੱਛੇ ਖੜ ਸਕਦੇ ਹੋ, ਮੈਨੂੰ ਗੰਦਾ ਦੱਸ ਸਕਦੇ ਹੋ, ਜਨਾਨੀ ਜਿਹੜੀ ਗੰਦੀ ਦੇ ਨਾਲ ਰਹਿੰਦਾ ਆ, ਤੁਸੀਂ ਉਹਨੂੰ ਵੀ ਤਾਂ ਉਹਦੇ ਘਰ ਜਾ ਕੇ ਉਹਦੇ ਮਾਪਿਓ ਨੇ, ਉਹ ਸੁਸ਼ੀਲ ਪੁਰੀ ਆ, ਜਾਣਦੇ ਹੋਵੋਗੇ ਸੁਸ਼ੀਲ ਪੁਰੀ, ਉਹਨਾਂ ਦੀ ਕੁੜੀ ਆ, ਜੋ ਕਿ ਗੈਸ ਪੂਰੇ ਅਸੀਂ ਖੜੀ ਹੋਈ ਸੀਗੀ, ਕਿਸੇ ਕਿਰਾਏ ਦੇ ਘਰ ਦਿੰਦੇ ਸੀ, ਅਲੀਸ਼ਾਨ ਮਕਾਨ ਉਹਨੂੰ ਲੈ ਕੇ ਦਿੱਤਾ ਹੋਇਆ ਸੀ, ਉਹਦਾ ਕਿਰਾਇਆ ਭਰਦਾ ਸੀ।
ਛੋਟੇ ਤੇ ਕੀ ਦੋਸ਼ ਲਾਉਂਦਾ ਤੇਰਾ ਪਤੀ?
ਮੇਰੇ ਤੇ ਤਾਂ ਦੋਸ਼ ਅੱਜ ਤੱਕ ਉਹਨੇ ਕੋਈ ਓਦਾਂ ਲਾਇਆ ਨਹੀਂ ਹੈ। ਜੇ ਹੁਣ ਮੈਂ ਜਿੱਦਾਂ ਹੁਣ ਪਿੱਛੇ ਫੜ ਲਿਆ, ਕਹਿ ਲਿਆ, ਤਾਂ ਓਦਾਂ ਫਿਰ ਮੈਨੂੰ ਕਹਿ ਦੇਣਾ ਤੂੰ ਵੀ ਗਲਤ ਆ, ਇਹ ਆ, ਉਹ ਆ।
ਉਹ ਤਾਂ ਜਦੋਂ ਤੁਸੀਂ ਸਹੀ ਹੋ ਫਿਰ ਤਾਂ ਸਾਬਤ ਕਰ ਨਹੀਂ ਸਕਦਾ।
ਬੱਚਾ। ਹਾਂਜੀ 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 ਬਿਲਕੁਲ।
ਹਾਂ, ਕਿਵੇਂ ਦੇਖਦੇ ਹੋ ਮਾਤਾ ਜੀ ਕੇਸ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਪਤਾ ਕੀ ਗੱਲ, ਏਦਾਂ ਦੇ ਵਿਚਾਰ ਤੇ ਵੈਸੇ ਚਾਹੀਦੇ ਨਹੀਂ ਹੈਗੇ, ਨਾ ਇੱਕ ਔਰਤ ਨੂੰ ਨਾ ਇੱਕ ਬੰਦੇ ਨੂੰ, ਹਨਾ ਵੀ। ਜਿੰਨਾ ਚਿਰ ਆਪਣਾ ਪਰਿਵਾਰ ਹੈਗਾ ਵਾ, ਵਿਆਹ ਹੈ, ਮੈਰਿਜ ਹੋਈ ਆ, ਦੂਸਰੀ ਜਨਾਨੀ ਰੱਖਣੀ ਚਾਹੀਦੀ। ਪਹਿਲੇ ਨੰਬਰ ਤੇ ਉਹ ਜਿਹੜੀ ਜਨਾਨੀ ਰੱਖੀ, ਉਹ ਵਿਆਹੀ ਕਿ ਕੁਆ-
ਉਹ ਵਿਆਹੀ ਹੋਈ ਆ, ਪੰਜਾਹ ਕੁ ਸਾਲਾਂ ਦੀ ਹੈਗੀ ਆ, ਉਹਦਾ ਕੰਮ ਹੀ ਘਰ।
ਉਹਦਾ ਬੰਦਾ ਜੀ ਜੀਂਦਾ ਹੈ ਕਿ ਮਰਿਆ ਉਹਦਾ ਬੰਦਾ?
ਦੋ ਜਗ੍ਹਾ ਮੈਰਿਜ ਕਰਕੇ ਆਈ, ਪਹਿਲੇ ਵੀ ਉਹ ਡਿਵੋਰਸ ਦੇ ਕੇ ਆਈ ਆ, ਜਦੋਂ ਪਤਾ ਚੱਲ ਗਿਆ ਮੇਰੇ ਨਾਲ ਉਹਦਾ ਵਿਆਹ ਹੋ ਗਿਆ।
ਬਸ ਉਹ ਜੀਂਦਾ ਹੈ ਕਿ ਮਰਿਆ ਉਹਦਾ ਘਰ ਹੈਗਾ ਹੈ?
ਨਹੀਂ, ਜੀਂਦਾ ਹੈਗਾ ਆ, ਹਾਂਜੀ ਹੈਗਾ ਆ।
ਹੈਗਾ ਹੈ। ਫਿਰ ਉਹ ਵੀ ਇੱਕ ਹਿਸਾਬ ਨਾਲ ਇੱਕ ਘਰ ਉੱਥੋਂ ਪੱਟ ਕੇ ਆਈ ਹੈ, ਦੂਜਾ ਘਰ ਇਹ ਪੱਟ ਰਹੀ ਆ, ਹਨਾ ਜੀ?
ਨਹੀਂ, ਇੱਕ ਹੋਰ ਥਾਂ ਵਿਆਹ ਕਰਾਇਆ ਉਹਨਾਂ, ਸੈਕੰਡ ਮੈਰਿਜ ਵੀ ਫਿਰ ਕਰਾਈ ਉਹਨੇ। ਸੈਕੰਡ ਮੈਰਿਜ ਵੀ ਥੋੜੇ ਚਿਰ ਬਸੀ, ਦੋ ਸਾਲ ਬਾਅਦ ਉਹਦੀ ਘਰ ਵਾਲੀ ਮੈਨੂੰ ਮਿਲੀ, ਉਹਨਾਂ ਦੇ ਘਰ ਮੈਂ ਗਈ, ਉਹ ਕਹਿੰਦੀ ਵੀ ਇਸ ਕੁੜੀ ਜਨਾਨੀ ਦਾ ਵੀ ਕੰਮ ਹੀ ਇਹ ਆ। ਜਿਹੜੇ ਇਹਦੀ ਗਲੀ ਦੇ ਮਾਪਿਆਂ ਦੀ ਗਲੀ ਦੇ ਲੋਕ ਆ ਨਾ ਸਾਰੇ, ਉਹ ਸਾਰੇ ਮੇਰੇ ਸਹਿਮਤ ਆ। ਉਹ ਮੈਨੂੰ ਸਾਰੇ ਕਹਿੰਦੇ ਆ ਕਿ ਇਹ ਕੁੜੀ ਆਪਣਾ ਘਰ ਵਾਲੇ ਨੂੰ ਤਲਾਕ ਨਾ ਦੇ, ਇਹ ਚਾਹੁੰਦੀ ਕਿ ਤੂੰ ਆਪਣਾ ਤਲਾਕ ਦੇ ਦੇ ਆਪਣੇ ਘਰ ਵਾਲੇ ਨੂੰ, ਮੈਂ ਆਪਣੀ ਸੈਟਿੰਗ ਕਰ ਸਕਾਂ, ਇਹਦੇ ਨਾਲ ਵੀ ਰਹਿ ਸਕਾਂ।
ਤੁਸੀਂ ਕਾਨੂੰਨੀ ਕਾਰਵਾਈ ਨਹੀਂ ਕਰਾਈ ਵੀ ਮੇਰਾ ਬੰਦਾ ਜਿਹੜਾ ਵਾ ਇੱਕ ਇਸ ਤਰ੍ਹਾਂ ਜਨਾਨੀ ਨਾਲ, ਗੈਰ ਜਨਾਨੀ ਨਾਲ ਰਹਿ ਰਿਹਾ?
ਹਾਂ ਹਾਂਜੀ, ਮੈਂ ਬਹੁਤ ਕੁਝ ਕੀਤਾ। ਮੈਂ ਡੋਮੈਸਟਿਕ ਵਾਇਲੈਂਸ ਦਾ ਵੀ ਲਾਇਆ ਹੋਇਆ, ਖਰਚੇ ਦਾ ਵੀ ਲਾਇਆ ਹੋਇਆ, ਬਸਣਾ ਮੈਂ ਲਾਇਆ, ਉਹਦੇ ਬਾਵਜੂਦ ਵੀ ਮੈਨੂੰ ਇਹ ਬਸਾ ਨਹੀਂ ਰਹੇ।
ਨਹੀਂ, ਖਰਚੇ ਦੀ ਗੱਲ ਛੱਡੋ ਫਿਰ। ਨਹੀਂ, ਤੁਸੀਂ ਇਹ ਨਹੀਂ ਕਿਹਾ ਵੀ ਗ- ਗੈਰ ਜਨਾਨੀ ਨਾਲ ਕਿਉਂ ਰਹਿ ਰਿਹਾ ਵਾ, ਵੀ ਮੇਰਾ ਘਰ ਬਚਾਇਆ ਜਾਵੇ ਵੀ?
ਹਾਂਜੀ, ਮੈਂ ਸਾਰਿਆਂ ਨੂੰ ਕਹਿ ਕੇ ਦੇਖ ਲਿਆ, ਹੱਥ ਪੈਰ ਵੀ ਜੋੜੇ, ਕੇਸ ਵੀ ਲਾਇਆ, ਉਹਦੇ ਬਾਵਜੂਦ ਵੀ ਕੋਈ ਨਹੀਂ ਹੈਗਾ, ਕੁਛ ਵੀ ਨਹੀਂ।
ਪੁਲਿਸ ਨੇ ਦਬਕਾ ਨਹੀਂ ਮਾਰਿਆ ਹੈਗਾ ਵੀ?
ਉਹ ਕਹਿੰਦੇ ਕਿ ਇਹ ਅਡਲਟ ਆ। ਵਾਟ ਮੀਨ ਯਾਰ ਅਡਲਟ? ਕੀ ਅਡਲਟ ਆ ਮਤਲਬ? ਇਹ ਕੀ ਕਾਨੂੰਨ ਕਿਹਨੇ ਬਣਾਤਾ, ਕਿਹਨੇ ਹੱਕ ਦੇਤਾ ਆ ਵੀ ਵਿਆਹ ਮੇਰੇ ਬੰਦੇ ਨੂੰ ਮੈਨੂੰ ਬਿਨਾਂ ਤਲਾਕ ਦੇ ਉਹ ਕਿਸੇ ਜਨਾਨੀ ਹੋਰ ਦੇ ਨਾਲ ਕਿੱਦਾਂ ਰਹਿ ਸਕਦਾ ਆ, ਕਿੱਦਾਂ ਰਹਿ ਸਕਦਾ ਹੈ?
ਨਹੀਂ ਰਹਿ ਸਕਦਾ।
ਮੈਂ ਦੱਸੂਗੀ ਅੱਜ, ਤੂੰ ਰਹਿ ਕੇ ਦਿਖਾ ਕਿਸੇ ਜਨਾਨੀ ਮੈਨੂੰ ਮਿਲੇ, ਜਿੱਥੇ ਵੀ ਮਿਲੇ, ਮੈਨੂੰ ਪਤਾ ਆ ਵੀ ਉਹ ਕਿੱਥੇ ਰਹਿ ਰਹੀ, ਕਿੱਥੇ ਨਹੀਂ ਰਹੀ। ਮੈਂ ਉਹਦੇ ਮਾਪੇ ਵੀ ਉਜਾੜਨੇ ਤੇ ਉਹ ਜਨਾਨੀ ਵੀ ਉਜਾੜਨੀ, ਰਹਿਣ ਮੈਂ ਇਹਨੂੰ ਵੀ ਨਹੀਂ ਦੇਣਾ, ਬਸ ਹੁਣ ਮੈਂ ਕੋਈ ਨਹੀਂ ਦੇਣਾ ਅਗਰ ਮੇਰਾ ਘਰ ਨਾ ਬਸਿਆ ਤਾਂ।
ਮਾਤਾ ਜੀ, ਕਿਵੇਂ ਦੇਖਦੇ ਹੋ?
ਕਿਉਂਕਿ ਜਿਹਦਾ ਘਰ ਉੱਜੜਦਾ ਨਾ, ਪਤਾ ਤੇ ਉਹਨੂੰ ਹੁੰਦਾ ਹਨਾ ਜੀ। ਹੁਣ ਇਹਦਾ ਘਰ ਬਰਬਾਦ ਹੈ, ਇੱਕ ਬੱਚਾ ਵਾ, ਇੱਕ ਬੱਚੇ ਤੋਂ ਵੀ ਪਿਓ ਨੇ ਦੂਰ ਕੀਤਾ। ਆਪਣੇ ਉਹ ਬੰਦੇ ਛੱਡ ਕੇ ਇਹਨਾਂ ਦਾ ਘਰ ਆਣ ਕੇ ਬਰਬਾਦ ਕਰਕੇ, ਇਹਨਾਂ ਦੇ ਵਿੱਚ ਦੋਨਾਂ ਜੇਲ੍ਹ ਚ ਆਣ ਕੇ ਆਪ ਉਹ ਆਪਣਾ ਬੱਚੇ ਦਾ ਖਰਚਾ ਉਹਦੇ ਕੋਲ ਭਰਵਾ ਰਹੀ, ਆਪਣੇ ਬੱਚੇ ਦਾ ਪਰਿਵਾਰ ਦਾ ਖਰਚਾ ਚੱਕ ਨਹੀਂ ਰਿਹਾ। ਇਹ ਵੱਧ ਤੋਂ ਵੱਧ ਬੰਦ ਹੋਣੇ ਚਾਹੀਦੇ। ਆਪਾਂ ਕੋਈ ਗੱਲ ਨਹੀਂ, ਇਹਨਾਂ ਦੇ ਹੱਕ ਦੇ ਵਿੱਚ ਆ। ਬਾਕੀ ਉਹਨਾਂ ਨੇ ਫੋਨ ਕਰਕੇ ਉਹਨਾਂ ਦੇ ਪੱਖ ਸੁਣਾਂਗੇ, ਉਹਨਾਂ ਨੂੰ ਵੀ ਸੱਦਾਂਗੇ। ਬਾਕੀ ਉਹਨਾਂ ਨੇ ਵੀਡੀਓ ਵੇਖ ਲੈਣੀ ਆ, ਜ਼ਰੂਰ ਆਣਗੇ ਸਾਡੇ ਕੋਲ। ਫੋਨ ਕਰਕੇ ਸੱਦਿਆ ਜਾਊਗਾ, ਇਹਦੇ ਸੱਸ ਸਹੁਰੇ ਨੂੰ ਸੱਦਿਆ ਜਾਊਗਾ, ਇਹਨਾਂ ਦੇ ਹਸਬੰਡ ਨੂੰ।
ਤੇ ਫੋਨ ਨੰਬਰ ਹੈਗਾ ਦਾ?
ਹਾਂਜੀ, ਹੈਗਾ ਜੀ।
ਫੋਨ ਨੰਬਰ ਦੇਤਾ ਜੀ ਆਪਾਂ ਘਰੇ ਲਿਆਓ ਪੱਖ ਕਿਹੜਾ ਫੋਨ ਤੇ ਲੈ ਲੈਣੇ ਅੱਜ।
ਹਾਂਜੀ, ਮੈਂ ਦੇ ਦਿੰਦੀ।
ਕੋਈ ਨਹੀਂ, ਆਪਾਂ ਦੇਖਦੇ ਜਿਸ ਤਰ੍ਹਾਂ ਲਿਖਿਆ ਹੋਇਆ ਵਾ, ਉਹਨਾਂ ਦਾ ਪੱਖ ਸੁਣ ਕੇ ਫਿਰ ਰੱਖਾਂਗੇ ਆਪਾਂ ਪੂਰਾ ਵਿਚਾਰ।
ਹਾਂ ਹਾਂ